ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਜੇਠ ਨੂੰ ਕੋਟ ਆਇਆ ਏ, ਦਿਓਰ ਨੂੰ ਪੈਂਟ ਆਈ ਏ। ਜੇਠ ਨੂੰ ਕੋਟ ਆਇਆ ਏ, ਦਿਓਰ ਨੂੰ ਪੈਂਟ ਆਈ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਕੱਛਾ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਕੱਛਾ ਆਇਆ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਟਾਕੀਆਂ ਲਾਉਂਦਾ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਟਾਕੀਆਂ ਲਾਉਂਦਾ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਜੇਠ ਨੂੰ ਮੱਝ ਆਈ ਏ, ਦਿਓਰ ਨੂੰ ਕੱਟੀ ਆਈ ਏ। ਜੇਠ ਨੂੰ ਮੱਝ ਆਈ ਏ, ਦਿਓਰ ਨੂੰ ਕੱਟੀ ਆਈ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਕੱਟਾ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਕੱਟਾ ਆਇਆ ਏ। ਮੈਨੂੰ ਸੜਦੀ ਨੂੰ ਹੋਰ ਸੜਾਉਂਦਾ, ਉਹਨੂੰ ਜੱਫੀਆਂ ਪਾਉਂਦਾ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਜੱਫੀਆਂ ਪਾਉਂਦਾ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਜੇਠ ਨੂੰ ਕਾਰ ਆਈ ਏ, ਦਿਓਰ ਨੂੰ ਸਕੂਟਰ ਆਇਆ ਏ। ਜੇਠ ਨੂੰ ਕਾਰ ਆਈ ਏ, ਦਿਓਰ ਨੂੰ ਸਕੂਟਰ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਸਾਈਕਲ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਸਾਈਕਲ ਆਇਆ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਪੈਂਚਰ ਲਾਉਂਦਾ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਪੈਂਚਰ ਲਾਉਂਦਾ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਜੇਠ ਨੂੰ ਕੋਠੀ ਆਈ ਏ, ਦਿਓਰ ਨੂੰ ਘਰ ਆਇਆ ਏ। ਜੇਠ ਨੂੰ ਕੋਠੀ ਆਈ ਏ, ਦਿਓਰ ਨੂੰ ਘਰ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਛੱਪਰ ਆਇਆ ਏ। ਮੇਰੇ ਮਾਹੀਏ ਦੀ ਕਿਸਮਤ ਖੋਟੀ, ਉਹਨੂੰ ਛੱਪਰ ਆਇਆ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਕਲੀਆਂ ਕਰਦਾ ਏ। ਮੈਨੂੰ ਸੜਦੀ ਨੂੰ ਹੋਰ ਸਤਾਉਂਦਾ, ਉਹਨੂੰ ਕਲੀਆਂ ਕਰਦਾ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ। ਸੱਸ ਸਹੁਰੇ ਨੇ ਪਾਈ ਵੰਡ, ਵੰਡ ਵਿੱਚ ਕੀ ਕੁਝ ਆਇਆ ਏ।